ਸਸੀ ਗੱਲ ਦੋਸਤੋ ਮੈਂ ਤੁਹਾਡਾ ਆਪਣਾ ਰੂਬਰ 라ਜਣਾ ਤੇ ਦੋਸਤੋ ਅੱਜ ਤੁਹਾਡੇ ਨਾਲ ਇੱਕ ਗੱਲ ਕਰਨ ਜਾ ਰਿਹਾ ਬਹੁਤ ਸਾਰੀਆਂ ਫਰੌਡ ਕਾਲਾਂ ਜਿਹੜੀਆਂ ਆ ਰਹੀਆਂ ਤੁਹਾਨੂੰ ਵੀ ਆ ਰਹੀਆਂ ਹੋਣਗੀਆਂ ਤੇ ਅੱਜ ਮੈਨੂੰ ਵੀ ਅੱਜ ਕਾਲ ਆਈ ਹੈ ਤੇ ਤੁਸੀਂ ਉਹਨਾਂ ਤੋਂ ਕਿਵੇਂ ਬਚਣਾ ਤੇ ਆਉ ਤੁਹਾਨੂੰ ਦਿਖਾਉਣਾ ਕਿਦਾਂ ਫਰੌਡ ਕਾਲ ਵਾਲੇ ਫਰੌਡ ਕਾਲ ਵਾਲੇ ਕਿਦਾਂ ਗੱਲਬਾਤ ਕਰਦੇ ਬੈਂਕ ਮੈਨੇਜਰ ਵਾਂਗ ਤੇ ਆ ਤੁਹਾਨੂੰ ਤੁਸੀਂ ਬਬਾ ਏਸੀਮ ਕਾਰਡ ਤੁਹਾਨੂੰ ਮਿਲਿਆ ਹੈ ਬੈਂਕ ਸੇ ਏਟੀਮ ਕਾਰਡ ਬੈਂਕ ਸੇ ਮਿਲਿਆ ਹੈ ਮੇਰੇ ਹਾਂਜੀ हाँ तो कौन सा बैंक है तुम्हारा मेरी बैंक है, है जी आ, इंडियन ओवरसीज हाँ तो इंडियन ओवरसीज बात करो सर इंडियन ओवरसीज एम अकाउंट बंद हो रहा है तो अच्छा बंद रखना चाहते थे पिछले महीने दस तारीख को सर जिसमें से पैन कार्ड आधार कार्ड एक कॉपी फोटो ब्रांच में जमा कर दीजिए और खाता नहीं कराया इंडियन ओवरसीज बैंक का एटीएम ਉਸ ਨੂੰ ਚਲਾਉਣਾ ਚਾਹਤੇ ਹੈ ਕਿ ਬੰਦ ਰੱਖਣਾ ਚਾਹਤੇ ਹੈ ਅੱਛਾ ਇੰਡੀਅਨ ਅਵਰਸਿਟੀ ਤੋਂ ਬੋਲਦੇ ਆ ਜੀ ਤੁਸੀਂ ਹਨਾ ਨਹੀਂ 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 ਉਹ ਅੱਛਾ ਜੀ ਤੇ ਹੋ ਮੈਂ ਚਲਾਉਂਗਾ ਮੈਂ ਚਲਾਉਣਾ ਹੀ ਹੈ ਜੀ ਮੇਰੇ ਕੋਲ ਤਾਂ ਇੱਕ ਹੀ ਖਾਤਾ ਮਾਸਾ ਮੈਂ ਤਾਂ ਉਹ ਚਲਾਉਣਾ ਹੀ ਚਾਹਣਾ ਜੀ ਮੈਂ ਤਾਂ ਇਹ ਟੈਡੀਮ ਕਾਰਡ ਤੇ ਘਰ ਨਹੀਂ ਹੈ ਨਾ ਇਹ ਟੈਡੀਮ ਕਾਰਡ ਟੈਡੀਮ ਕਾਰਡ ਹਾਂ ਕਰੀ ਹੈਗਾ ਜੀ ਆਹ ਏਟੀਐਮ ਕਾਰਡ ਜੋਮ ਲਈ ਬਾਹਰ ਨਿਕਾਲੋ ਸਰ ਇਹ ਟੈਡੀਮ ਕਾਰਡ ਆਪਣਾ ਹੱਥ ਨਾਲ پکڑੋ ਏਟੀਐਮ ਕਾਰਡ ਤੇ ਦੇਖੋ ਲਾਸਟ ਡੇਟ ਤੇ ਡੇਟ ਕੀ ਦਿੱਤਾ ਗਿਆ ਹੈ ਏਟੀਐਮ ਕਾਰਡ ਕਢਾ ਲਓ ਤਾਂ ਏਟੀਐਮ ਕਾਰਡ ਮੈਂ ਹੁਣੇ बड़ा रख दो दो मेटर मैं हूँ मैं, मैं एटीएम कार्ड लेके आना जी हाँ हाँ ये कार्ड निकालो हाँ निकालता हूँ निकालता हूँ जी अ, निकालता हूँ मैं जी।, जी निकाले सर एटीएम कार्ड हाँ जी हाँ जी हाँ जी हाँ जी हाँ मैं जी मैं एटीएम कार्ड में कट्टी जाना जी ਮੈਂ ਕੱਢਦਾ ਪਿਆ ਜੀ ਟੀਮ ਕਾਰਡ ਹਾਂਜੀ ਕੱਢ ਲੈ ਜੀ ਹਾਂ ਸਰ ਦੇਖੋ ਕਾਰਡ 'ਤੇ ਡੇਟ ਨੰਬਰ ਹੈ ਚਾਰ-ਚਾਰ ਜਗ੍ਹਾ 'ਤੇ ਚਾਰ ਦਿਨ ਬੜੇ ਬੜਾ ਸ਼ਰਮਿਤਿਆ ਵੈਸੀ ਡੇਟ ਨੰਬਰ ਹਾਂਜੀ ਵਿਚ ਵਿੱਚ ਨੇ ਹਾਂਜੀ

ਉਹ ਨਾ ਮੇਰੇ ਮੇਰੀ ਸੁਣੋ ਗੱਲ ਜੀ ਮੇਰਾ ਏਟੀਐਮ ਨਾ ਥੋੜਾ ਜਿਆਦਾ ਪੁਰਾਣਾ ਹੋਇਆ ਕਰਕੇ ਥੋੜੇ ਢਹ ਜੇ ਅੱਖਰ ਹੋ ਪੁਰਾਣਾ ਹੋ ਗਿਆ ਨਾ ਹਾਂਜੀ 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 ਹਾਂ ਤੇ ਉਸ ਵਿੱਚ ਦੇਖੋ ਬੜੇ ਬੜੇ ਸਿਰਫ ਨੰਬਰ ਹੈ ਜਿਉਂ ਇਸ ਵਿੱਚ ਕਾਲੇ ਕਾਲੇ ਅੱਖਰ ਹੈ ਹਾਂਜੀ ਹਾਂਜੀ ਚਾਲੂ ਕਰਨ ਦੇ ਲਈ ਐਕਟ ਕਰਨ ਦੇ ਲਈ ਹਾਂਜੀ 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 ਅਜੇ ਨੰਬਰ ਕੋ ਲਈ ਨੰਬਰ ਉਹ ਵਿੱਚ ਵਿੱਚ ਮੈਸੇਜ ਇਹ ਲੱਗਦੇ ਆ ਮੈਂ ਉਹ ਵੀ ਬੋਲਦਾ ਜੀ ਨੰਬਰ ਨੰਬਰ ਨਹੀਂ ਸੁਣਦਾ ਹਾਂ ਮੈਂ ਹਾਂ ਮਿਟੇ ਜੇ ਮੈਂ ਉਹ ਵੀ ਬੋਲਦਾ

ਮੈਂ ਇਹ ਰੋਬਰਟ ਸੈਂਕਰ ਸਰ ਉਹ ਕਾਡ ਆਪ ਕੋ ਚਲਾਣਾ ਹੈ ਕੀ ਬੰਦ ਕਰਨਾ ਹੈ ਉਹ ਯਾਰ ਬੰਦ ਤਾਂ ਨਹੀਂ ਕਰਾਉਣਾ ਮੈਨੂੰ ਹੁਣ ਹੋ ਗਏ ਘਟੂ ਘੜੇ 4 ਮਿੰਟ ਹੋਤੇ ਹੈ ਨਾ ਨਹੀਂ ਮੇਰੀ ਸੁਣ ਮੇਰੀ ਮੇਰੀ ਸੁਣ ਗਾਲ ਬਾਈ 4 ਮਿੰਟ ਹੋ ਗਏ ਮੈਂ ਤਾਂ ਚੱਲ ਵੀਡੀਓ ਬਣਾਉਣੀ ਸੀ ਬੜਾ ਲਈ ਆਪਾਂ ਕਿਉਂ ਫੁੱਦੂ ਬਣਾਉਨੇ ਤੁਸੀਂ ਲੋਕਾਂ ਨੂੰ ਯਾਰ ਵੀਡੀਓ ਬਣਾ ਰਹੇ ਥੈਂਕ ਯਾਰ ਫੁੱਦੂ ਕਿਉਂ ਬਣਾਉਨੇ ਮੈਂ ਮੇਰਾ ਬੈਂਕਾਂ ਨਾਲ ਹੀ ਵਾ ਹੈ ਤਾਂ ਅਕਾਊਂਟ ਬੰਦ ਕਰ ਦੇ ਸਭ ਤੁਹਾਡਾ ਉਹ ਬੰਦ ਕਰ ਦੇ ਸਾਲਾ ਨੰਬਰ ਤਰੀ ਦਾ ਨਾ ਹੋਵੇ ਮੈਂ ਨਾ ਬੈਂਕਾਂ ਦਾ ਵਾਏ ਬਕਵਾਸ ਨਾ ਕਰਿਆ ਕਰਵੇਂ ਲੋਕਾਂ ਨੂੰ ਫੇਕ ਫੇਕ ਕਾਲਾਂ ਕਰਦੇ ਤੁਸੀਂ ਤੇ ਨਾਲੇ 8:30 ਹੋਏ ਕਿਹੜੀ ਬੈਂਕ ਤੋਂ ਬੋਲਦਾ ਤੂੰ ਵੇਖੋ ਬਾਈ ਕੱਟ ਗਿਆ ਫੋਨ ਇਹੋ ਜਿਹੇ ਲੋਕਾਂ ਤੋਂ ਬਚੋ ਧਿਆਨ ਨਾਲ ਠੀਕ ਹੈ ਮੈਂ ਜਾਣ ਕੇ ਥੋੜਾ ਮੈਂ ਕਿਹਾ ਲੰਮੀ ਵੀਡੀਓ ਬਣ ਜੂਗੀ ਤੇ ਸਾਵਧਾਨ ਹੋ ਜਾਓ ਬਾਈ ਸਾਰੇ ਜਾਣੇ ਤੇ ਕਿਉਂਕਿ ਬੈਂਕਾਂ ਦੇ ਵਿੱਚ ਇਦਾਂ ਹੀ ਕਾਲਾਂ ਆਉਂਦੀਆਂ ਸਾਰਿਆਂ ਨੂੰ ਤੇ ਹਾ ਵੇ ਲੋ ਹੁਣ ਮਾਰਨਿੰਗ ਟਾਈਮ ਦੇਖ ਲਓ ਕਿੰਨਾ ਹੋਇਆ ਇਹ 8:32 ਮਿੰਟਾਂ ਤੇ ਅੱਜ ਇੱਕ ਤਰੀਕ ਹੈ ਤੇ ਬੀ ਲੋ ਐਦਾਂ ਹੀ ਮੈਨੂੰ ਪਤਾ ਨਹੀਂ ਕਿੰਨੇ ਜਣਿਆਂ ਨੂੰ ਇਹ ਕੌਲਾਂ ਆਉਂਦੀਆਂ ਹੋਣਗੀਆਂ ਤੇ ਸਾਵਧਾਨ ਰਿਹਾ ਕਰੋ ਤੇ ਇਹ ਐਦਾਂ ਹੀ ਤੁਹਾਡਾ ਨੰਬਰ ਮੰਗਣਗੇ ਸਾਰਾ ਕੁਝ ਮੰਗਣਗੇ ਤੇ ਤੁਹਾਡੇ ਪੈਸੇ ਸਾਡੇ ਖਾਤੇ ਚ ਕਢਾ ਲੈਣਗੇ ਤੇ ਇਹ ਵੀਡੀਓ ਬਣਾਉਣ ਦਾ ਮੇਰਾ ਤਾਂ ਹੀ ਪਰਪਰ ਸੀ ਤਾਂ ਹੀ ਮੈਂ ਥੋੜੀ ਇਹਨੂੰ ਲੰਬੀ ਲੈ ਕੇ ਗਿਆ ਕਿ ਤੁਹਾਨੂੰ ਸਮਝ ਲੱਗ ਜੂਗੀ ਠੀਕ ਹੈ ਮਿੱਤਰੋ ਸਾਵਧਾਨ ਰਹੋ ਤੇ ਅੱਜ ਮਜ਼ਦੂਰਾਂ ਦੇ ਮਜ਼ਦੂਰ ਦੇ ਅੱਜ ਤੇ ਮਜ਼ਦੂਰਾਂ ਨੂੰ ਹਮੇਸ਼ਾ ਤੋਂ ਸਲਾਮ ਰੋਗਾ ਕਿਉਂਕਿ ਇਹਨਾਂ ਤੇ ਜਿਹੜੀ ਦੁਨੀਆ ਇਹਨਾਂ ਨਾਲ ਸਾਰੀ ਚੱਲਦੀ ਹੈ ਜੇ ਦੁਨੀਆ ਦਾ ਕਿਸੇ ਵੀ ਕੋਨੇ ਦਾ ਮਜ਼ਦੂਰ ਹੈ ਦੇ ਰਿਸਪੈਕਟ ਕਰਦੇ ਹਾਂ ਉਹਕੇ